ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਇੱਥੇ ਆਪਾਂ ਸਰਦਾਈ, ਹਰਦੀਪ ਕਹਿੰਦਾ ਮੈਂ ਸਰਦਾਈ ਪੀਣੀ ਹੈ ਜੀ, ਸਰਦਾਈ ਬਣਾ ਕੇ ਦੇ ਰਹੇ ਸੀ ਜੀ। ਤੇ ਆਪਾਂ ਬਸ ਬਸ ਰਾਤ ਆਪਾਂ ਨੂੰ ਨਾ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ ਜੀ, ਤੇ ਆਪਾਂ ਲਿਆਏ ਸੀ ਜੀ ਦਵਾਈ ਜਾ ਕੇ, ਤੇ ਡਾਕਟਰ ਕਹਿ ਰਿਹਾ ਵੀ ਪਿੰਡ ਵਾਲੇ ਡਾਕਟਰ ਪਾਈ ਗਏ ਸੀ, ਤੇ ਡਾਕਟਰ ਕਹਿ ਰਿਹਾ ਵੀ ਬੁਖਾਰ ਆ ਵੀ, ਤੇ ਫਿਰ ਆਪਾਂ ਨੂੰ ਦਵਾਈ ਦੇ ਤੀ ਜੀ। ਆ ਕੇ ਆਪਾਂ ਲਾ ਗਏ ਸੀ ਜੀ ਚਾਹ ਪਾਣੀ, ਆਪਾਂ ਪੀ ਗਏ ਸੀ ਜੀ, ਭਾਂਡੇ ਭੂੰਡੇ ਸਾਫ਼ ਕਰ ਗਏ ਸੀ। ਉਸ ਤੋਂ ਬਾਅਦ ਭਾਂਡੇ ਸੋਰੀ ਆ ਕੇ ਸਾਫ਼ ਕਰੇ ਸੀ ਜੀ ਆਪਾਂ, ਚਾਹ ਪਾਣੀ ਪੀ ਕੇ ਗਏ ਸੀ ਜੀ ਇਕੱਲੀ ਆਪਾਂ। ਤੇ ਫਿਰ ਆਪਾਂ ਨਾ ਦਵਾਈ ਲਿਆਂਦੀ, ਉਹਨਾਂ ਨੇ ਟੀਕਾ ਲਾਇਆ ਕਰੇ ਵੀ ਹੁਣ ਨਾ ਕੁਛ ਆਏਂ ਵੀ ਮੌਸਮ ਜੀ ਵੀ ਚੇਂਜ ਹੋ ਰਹੀ ਆ, ਤੇ ਕੁਛ ਆਏਂ ਆ ਵੀ ਆਪਾਂ ਨੂੰ ਲੱਗਦਾ ਵੀ ਜਿਵੇਂ ਗਰਮ ਸਰਦ ਹੋ ਗਿਆ ਹੁੰਦਾ ਜੀ। ਤੇ ਬਹੁਤ ਜ਼ਿਆਦਾ ਨਾ ਵੀ ਰਾਤ ਮੈਨੂੰ ਇੰਨਾ ਜ਼ਿਆਦਾ ਬੁਖਾਰ ਹੋਇਆ ਸੀ ਹੱਦ ਤੋਂ ਵੱਧ, ਤੇ ਇੰਨੀ ਜ਼ਿਆਦਾ ਨਾ ਠੰਡ ਲੱਗੀ ਬਹੁਤ ਜ਼ਿਆਦਾ, ਪਤਾ ਨਹੀਂ ਤੇ ਮੌਸਮ ਚੇਂਜ ਹੋ ਰਹੀ ਹੈ। ਤੇ ਰਾਤ ਪਈ ਸੀ ਸਾਡੇ ਇੱਥੇ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜੀ, ਤੇ ਰਾਤ ਇੰਨੀ ਜ਼ਿਆਦਾ ਠੰਡ ਲੱਗੀ ਜੀ। ਤੇ ਇੱਥੇ ਬਣਾ ਰਹੇ ਸੀ ਜੀ ਆਪਾਂ ਛੋਲਿਆਂ ਦੀ ਤੇ ਉੜਦਾਂ ਦੀ ਦਾਲ, ਤੇ ਦਾਲ ਨੂੰ ਆਪਾਂ ਭਿਉਂਤੀ ਸੀ ਜੀ ਇੱਕ ਘੰਟਾ ਪਹਿਲਾਂ। ਤੇ ਉਸ ਤੋਂ ਬਾਅਦ ਹੁਣ ਪਾਣੀ ਉਹੀ ਕੁੱਕਰ 'ਚ ਪਾ ਕੇ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਾਂਗੇ, ਫਿਰ ਆਏਂ ਵੀ ਜਲਦੀ ਗਲ ਜਾਂਦੀ ਹੈ ਜੀ। ਤੇ ਆ ਕੇ ਆਪਾਂ ਨਾ ਦਵਾਈ ਦਵੂਈ ਲੈ ਕੇ, ਇੱਕ ਖਾਇਆ ਸੀ ਆਪਾਂ ਬਰੈਡ ਚਾਹ ਨਾਲ, ਤੇ ਦਵਾਈ ਦਵੂਈ ਲੈ ਕੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਬਸ ਆਪਣਾ ਜਿਹੜਾ ਡੇਲੀ ਦਾ ਰੂਟੀਨ ਆ ਕੰਮ ਆ ਜੀ, ਉਹ ਵੀ ਜ਼ਰੂਰੀ ਹੈ। ਤੇ ਹਜੇ ਆਪਾਂ ਕੋਈ ਝਾੜੂ ਪੋਚਾ ਨਹੀਂ ਕਰਿਆ, ਕੁਛ ਨਹੀਂ, ਕਿਤੇ ਨਹੀਂ ਝਾੜੂ ਝੂੜੂ ਲਾਇਆ ਜੀ। ਬਹੁਤ ਜ਼ਿਆਦਾ ਨਾ ਵੀ ਡਾਊਨ ਡਾਊਨ ਜਿਹਾ ਸਰੀਰ ਲੱਗ ਰਿਹਾ ਜੀ, ਇੰਨਾ ਜ਼ਿਆਦਾ ਬੁਖਾਰ ਕਰਕੇ ਹੋ ਗਿਆ ਜੀ। ਤੇ ਬਸ ਧੱਕੇ ਜੋਰੀ 'ਤੇ ਕੰਮ ਕਰ ਰਹੇ ਸੀ ਜੀ। ਤੇ ਚਲੋ ਆਪਾਂ ਕਿਹਾ ਫਿਰ ਦਾਲ ਚੌਲ ਬਣਾ ਕੇ ਦੇ ਦਾਂਗੇ, ਤੇ ਫਿਰ ਆਪਾਂ ਬਾਕੀ ਆਪਾਂ ਆਰਾਮ ਰੈਸਟ ਲੈ ਕੇ ਕੰਮ ਕਰ ਲਾਂਗੇ ਜਿਹੜੇ ਹੋਰ ਆ ਜੀ। ਤੇ ਵੀ ਆਏਂ ਆ ਵੀ ਦਵਾਈ ਲਏ ਤੋਂ ਬਾਅਦ ਤਾਂ ਹੈ ਨਾ ਆਪਾਂ ਨੂੰ ਆਰਾਮ ਵੀ ਜ਼ਰੂਰੀ ਹੈ, ਵੀ ਰੈਸਟ ਕਰਨੀ ਵੀ, ਤੇ ਆਪਾਂ ਰੈਸਟ ਰੁਸਟ ਕਰਕੇ ਫਿਰ ਆਪਾਂ ਕਰ ਲਾਂਗੇ ਬਾਕੀ ਕੰਮ। ਤੇ ਬਸ ਇਕੱਲਾ ਦੀਦੀ ਨੂੰ ਕਹਿ ਦਾਂਗੇ ਝਾੜੂ ਝਾੜੂ ਲਾ ਦੇ, ਬਾਕੀ ਆਪਾਂ ਦੂਸਰੇ ਕੰਮ ਪੋਚਾ ਆਪਾਂ ਲਾ ਦਾਂਗੇ, ਤੇ ਬਾਕੀ ਜਿਹੜਾ ਕੱਪੜਾ ਲੀੜਾ ਕੱਲ੍ਹ ਨੂੰ ਧੋ ਦਾਂਗੇ। ਤੇ ਬਹੁਤ ਜ਼ਿਆਦਾ ਨਾ ਤਬੀਅਤ ਜੀ ਡਾਊਨ ਹੋਈ ਪਈ ਇੰਨੀ ਜ਼ਿਆਦਾ। ਤੇ ਬਸ ਜੀ ਹੁਣ ਆਪਾਂ ਦਾਲ 'ਚ ਪਾ ਦਾਂਗੇ ਜੀ ਜਿਹੜਾ ਲੂਣ ਮਿਰਚ ਥੋੜ੍ਹਾ ਥੋੜ੍ਹਾ ਐਡ ਕਰ ਦਾਂਗੇ, ਇੱਕ ਚਮਚ ਦੋ ਦੋ ਚਮਚ ਜਿਹੜਾ ਵੀ ਬਸ। ਤੇ ਫਿਰ ਆਪਾਂ ਕੁੱਕਰ ਨੂੰ ਕਰ ਦਾਂਗੇ ਬੰਦ, ਚਾਰ ਪੰਜ ਸੀਟੀਆਂ ਨਾਲ ਹੋ ਜਾਏਗੀ। ਕੁਛ ਆਪਾਂ ਪਹਿਲਾਂ ਭਿਉਂ ਕੇ ਰੱਖਤੀ ਸੀ ਜੀ, ਆਏਂ ਆ ਵੀ ਦਲੇ, ਵੈਸੇ ਤਾਂ ਦਲੇ ਹੋਏ ਉੜਦ ਸੀ ਜੀ, ਜੇ ਸਾਬਤੇ ਉੜਦ ਹੁੰਦੇ ਨਾ ਫਿਰ ਤਾਂ ਟਾਈਮ ਲੱਗਦਾ, ਤੇ ਇਹ ਹੈਗੇ ਆ ਜੀ ਦਲੇ ਹੋਏ ਉੜਦ। ਤੇ ਚਲੋ ਜੀ ਆਪਾਂ ਹੁਣ ਪਾ ਦਈਏ ਚ ਨਾ ਨਮਕ ਨਾ ਲੂਣਦਾਨੀ 'ਚ ਘੱਟ ਸੀ, ਇਹ ਆਪਾਂ ਪਾ ਦਾਂਗੇ। ਤੇ ਫਿਰ ਆਪਾਂ ਨਾ ਜਾਣਾ ਵੀ ਸੀ ਆਪਾਂ ਰਿਸ਼ਤੇਦਾਰੀ 'ਚ ਕੱਲ੍ਹ ਨੂੰ, ਤੇ ਬਸ ਆਪਾਂ ਬਿਮਾਰ ਹੋ ਗਏ ਤੇ ਬਹੁਤ ਜ਼ਿਆਦਾ ਨਾ ਟੈਨਸ਼ਨ ਆ ਵੀ ਚਲੋ ਜੇ ਦਵਾਈ ਦੂਈ ਲੈ ਕੇ ਫਿਰ ਆਪਾਂ ਦੇਖਾਂਗੇ ਜੀ, ਹੈ ਨਾ। ਤੇ ਬਹੁਤ ਜ਼ਿਆਦਾ ਚਲੋ ਜੀ ਆਪਾਂ ਪਾ ਦਈਏ ਲੂਣ।
ਢੱਕਣ ਲਾ ਜਾਂਦੇ ਸੀ, ਦਾਲ ਆਪਾਂ ਰੱਖਿਆ ਦੀ। ਇਸ ਤੋਂ ਬਾਅਦ ਲੱਗ ਗਏ ਸੀ ਜੀ ਆਪਾਂ ਤੜਕੇ ਦੀ ਤਿਆਰੀ ਕਰਨ, ਠੀਕ ਹੈ ਜੀ। ਤੇ ਇੱਥੇ ਆਪਾਂ ਲਾਲ ਟਮਾਟਰ ਥੋੜ੍ਹੇ ਜਿਹੇ ਜ਼ਿਆਦਾ ਤਾਂ ਲਏ ਨਾ, ਵਿੱਚੋਂ ਖਰਾਬ ਨਿਕਲਣਗੇ ਜੀ, ਦੋ ਤਿੰਨ ਦੋ ਤਾਂ ਖਰਾਬ ਆ ਵੈਸੇ, ਆਪਾਂ ਗੇਰ ਦਾਂਗੇ ਇਹਨਾਂ ਨੂੰ। ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਲੈ ਲਈਆਂ, ਥੋੜ੍ਹਾ ਜਿਹਾ ਆਦਾ ਲੈ ਲਿਆ, ਠੀਕ ਹੈ ਜੀ। ਤੇ ਅੱਜ ਆਪਾਂ ਨੂੰ ਬੁਖਾਰ ਹੋਇਆ ਪਿਆ ਵੈਸੇ, ਤਬੀਅਤ ਜੀ ਠੀਕ ਨਹੀਂ ਸੀ। ਚਲੋ ਜੀ, ਤੇ ਆਪਾਂ ਦਾਲ ਚੌਲ ਬਣਾਵਾਂਗੇ ਜੀ। ਤੇ ਚੌਲ ਆਪਣੇ ਆਪਾਂ ਥੋੜ੍ਹੇ ਜਿਹੇ ਆਪਾਂ ਬਣਾ ਕੇ ਰੱਖ ਲਏ ਜੀ, ਤੇ ਤੜਕਾ ਲਾਵਾਂਗੇ ਜੀ, ਠੀਕ ਹੈ ਜੀ। ਤੜਕਾ ਕੱਟ ਲਈਏ, ਫਿਰ ਮਿਲਦੇ ਹਾਂ।
ਲਓ ਜੀ, ਆਪਣੀ ਦਾਲ ਬਣ ਕੇ ਹੋ ਗਈ ਤਿਆਰ। ਇੱਧਰ ਰੱਖਤੇ ਚੌਲ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਦਾਲ ਬਣ ਕੇ ਹੋ ਗਈ ਜੀ ਆਪਣੀ ਰੈਡੀ, ਠੀਕ ਹੈ ਜੀ। ਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।